ਸਾਧ ਸੰਗਤ ਅੱਗੇ ਆਪਣੇ ਵਿਚਾਰ ਪੇਸ਼ ਕਰਨਗੇ। ਅਸੀਂ ਬੇਨਤੀ ਕਰਦੇ ਹਾਂ ਸੰਧੂ ਸਾਹਿਬ ਨੂੰ।
ਸਭ ਤੋਂ ਪਹਿਲਾਂ ਜਿੰਨੀ ਅੱਜ ਸੰਗਤ ਇੱਥੇ, ਉੱਥੇ ਮੈਂ ਉਹਨਾਂ ਦਾ ਪਰਿਵਾਰ ਹਰ ਵਾਰ ਦੀ ਤਰ੍ਹਾਂ ਇਸ ਇਕੱਠਾ ਹੋਇਆ। ਪਾਰਟੀ ਬਾਜੀ ਤੋਂ ਉੱਤੇ ਉੱਠ ਕੇ ਉਹ ਵੀ ਮਨਾਉਂਦੇ ਨੇ। ਉਹ ਵੀ ਤੁਸੀਂ ਦੇਖਿਆ ਲਗਾਤਾਰ ਨਾਲ ਹੀ ਅੱਜ ਗਾਂਧੀ ਜਯੰਤੀ ਵੀ ਆ, ਲੋਕ ਦਿਵਸ ਵੀ ਆ। ਇਹ ਤਿਉਹਾਰ ਸਾਨੂੰ ਇਹੀ ਦੱਸਦਾ ਵੀ ਜਿੰਨਾ ਮਰਜ਼ੀ ਬਲਸ਼ਾਲੀ ਬੰਦਾ ਹੋਵੇ, ਜਿੰਨਾ ਮਰਜ਼ੀ ਰੱਬ ਨੂੰ ਮੰਨਣ ਵਾਲਾ ਹੋਵੇ, ਬੇਸਿਕਲੀ ਉਹ ਉਹਨਾਂ ਦੀਆਂ ਜਿਹੜੀਆਂ ਬੁਰਾਈਆਂ ਨੇ ਉਹਨਾਂ ਨੂੰ ਅਸੀਂ
ਕ੍ਰਿਸ਼ਨ ਦੇਵ ਸ਼ਰਮਾ ਜੀ ਔਰ ਸਾਰੇ ਹੀ ਸ਼ਰਮਾ ਪਰਿਵਾਰ ਵੱਲੋਂ ਇਹ ਦੁਸਹਿਰਾ ਪਿਛਲੇ 27 ਸਾਲ ਤੋਂ ਮਨਾਇਆ ਜਾ ਰਿਹਾ ਹੈ। ਰਾਵਣ ਦਹਨ ਕੀਤਾ ਜਾਂਦਾ ਹੈ। ਤੁਹਾਡੀ ਸੇਵਾ ਵਿੱਚ ਅਸੀਂ ਤੁਹਾਡਾ ਮਈਆ ਜੀ ਸ਼੍ਰੀ ਹਰੀਦੇਵ ਸ਼ਰਮਾ ਜੀ ਨੂੰ ਆਸ਼ੀਰਵਾਦ ਦਿੰਦੇ ਹੋਏ ਬਹੁਤ ਬਹੁਤ ਧੰਨਵਾਦ ਜੀ। ਅਸੀਂ ਬਹੁਤ ਬਹੁਤ ਸ਼੍ਰੀ ਹਰੀਦੇਵ ਸ਼ਰਮਾ ਜੀ ਔਰ ਸੁਖਦੇਵ ਰਾਜ ਸ਼ਰਮਾ ਜੀ, ਸ਼੍ਰੀ ਜੋਗਿੰਦਰ ਪਾਲ ਜੀ ਢੀਂਗਰਾ ਸਾਹਿਬ ਪਹੁੰਚ ਚੁੱਕੇ ਨੇ। ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੋਗਿੰਦਰ ਪਾਲ ਢੀਂਗਰਾ ਜੀ ਦਾ, ਵਿਕਾਸ ਜੋ ਕਿ ਸਾਡੇ ਵਿੱਚ ਪਹੁੰਚ ਚੁੱਕੇ ਨੇ। ਸ਼੍ਰੀ ਕੇਵਲ ਕ੍ਰਿਸ਼ਨ ਜੀ ਕਾਨੂੰਗੋ ਸਾਹਿਬ, ਉਹ ਵੀ ਸਾਡੇ ਸ਼੍ਰੀ ਜੋਗਿੰਦਰਪਾਲ ਢੀਂਗਰਾ ਜੀ ਨੂੰ ਸਨਮਾਨਿਤ ਕਰ ਰਹੇ ਨੇ ਸ਼੍ਰੀ ਸਰਦਾਰ ਜਗੀਰ ਸਿੰਘ ਜੀ ਸੈਮੀ ਸਾਹਿਬ, ਸੈਮੀ ਸਾਹਿਬ ਬਟਾਲਾ ਰੋਡ ਅੰਮ੍ਰਿਤਸਰ, ਔਰ ਨਾਲ ਨੇ ਵਿਕਾਸ ਸ਼ਰਮਾ ਜੀ, ਸੁਖਦੇਵ ਰਾਜ ਸ਼ਰਮਾ ਜੀ, ਹਰਦੀਪ ਸਿੰਘ ਟੀਟੂ ਭਾਜੀ, ਸਾਰੇ ਹੀ ਮਨਾਂ ਦਾ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਰਾਹੁਲ ਸ਼ਰਮਾ ਜੀ ਦੇ ਸੁਪੁੱਤਰ ਸਮਰਥ, ਉਹ ਵੀ ਸਾਡੇ ਵਿੱਚ ਹੀ ਨੇ।
ਬੋਲ ਸਿਆਪਤੀ ਰਾਮਚੰਦਰ ਮਹਾਰਾਜ ਕੀ, ਬੋਲ ਸਿਆਪਤੀ ਕੀ। ਸ਼ੀਲਡਾਂ ਦਿਓ ਜੀ। ਰਜੇਸ਼ ਸ਼ਰਮਾ ਜੀ, ਰਜੇਸ਼ ਸ਼ਰਮਾ ਜੀ, ਸਰਦਾਰ ਬਲਕੇਰ ਸਿੰਘ ਜੀ ਗੁਰਾਇਆ ਸਾਹਿਬ, ਸੈਮੀ ਸਾਮਿਲ ਬਟਾਲਾ ਰੋਡ ਕਰਨਗੇ। ਢੀਂਗਰਾ ਸਾਹਿਬ ਜੀ ਨੂੰ, ਬਾਬਾ ਜੀ ਨੂੰ ਸਨਮਾਨ ਚਿੰਨ੍ਹ ਦਿੰਦੇ ਹੋਏ ਸ਼੍ਰੀ ਜੋਗਿੰਦਰਪਾਲ ਢੀਂਗਰਾ ਜੀ ਖੰਨਾ, ਬ੍ਰਹਮ ਸ਼੍ਰੀ ਸਵਾਮੀ ਜੀ ਯੋਗ ਆਸ਼ਰਮ ਤੋਂ ਪਹੁੰਚੇ ਨੇ। ਬਾਬਾ ਜੀ ਉਹਨਾਂ ਕੋਲ ਆਸ਼ੀਰਵਾਦ ਲੈਂਦੇ ਹੋਏ ਬਹੁਤ ਬਹੁਤ ਧੰਨਵਾਦ ਕਰਦੇ ਆ ਉਹਨਾਂ ਦਾ। ਸਵਾਮੀ ਜੀ ਸਾਡੇ ਵਿੱਚ ਪਹੁੰਚੇ ਨੇ।
ਸਭ ਤੋਂ ਪਹਿਲਾਂ ਮੈਂ ਤੇ ਤੁਹਾਨੂੰ ਸਾਰਿਆਂ ਨੂੰ
ਇੱਕ ਚੱਕਰ ਲਾ ਲਓ, ਇੱਕ ਵਾਰੀ ਚੱਕਰ ਲਾ ਲਓ। ਸਿਆਪਤੀ ਰਾਮਚੰਦਰ ਮਹਾਰਾਜ ਕੀ, ਸਿਆਪਤੀ ਰਾਮਚੰਦਰ ਮਹਾਰਾਜ ਕੀ, ਸੀਤਾ ਮਾਤਾ ਕੀ। ਗੁਰੂ ਜੀ ਦੇ ਨੇੜੇ ਆ ਜਾਣ। ਥੋੜਾ ਥੋੜਾ ਜਿਹਾ ਸੋਫਾ ਆਪਣਾ ਪਿੱਛੇ ਕਰ ਲਓ।
ਆਏ ਨੇ, ਇਹਨਾਂ ਦਾ ਵਿਚਾਰ ਸੁਣਨੇ ਨੇ। ਦੁਸਹਿਰੇ ਦਾ ਤਿਉਹਾਰ ਵਧੀਆ ਨੇਕੀ ਦਾ ਤਿਉਹਾਰ ਹੈ। ਜਿਸ ਤਰ੍ਹਾਂ ਤੁਸੀਂ ਸਾਰੇ ਜਾਣਦੇ ਹੋ, ਲਾਈਟ ਐਂਡ ਔਰ ਜਿਹੜੀ ਅੱਜ ਦਾ ਦੁਸਹਿਰੇ ਦੀਆਂ ਰੌਣਕਾਂ, ਇਹ ਇਹਨਾਂ ਦੀ ਬਦੌਲਤ, ਸਾਡੇ ਐਮਐਲਏ ਐਮਪੀ ਸਾਹਿਬ ਦੀ ਬਦੌਲਤ ਇਹ ਰੌਣਕਾਂ ਲੱਗੀਆਂ ਹਨ।
ਸਾਡੇ ਅੰਮ੍ਰਿਤਸਰ ਦੀ ਆਨ ਤੇ ਸ਼ਾਨ, ਉਹਨਾਂ ਨੂੰ ਸਨਮਾਨਿਤ ਕਰਨਗੇ ਸ਼੍ਰੀ ਜੋਗਿੰਦਰਪਾਲ ਢੀਂਗਰਾ ਜੀ ਤੇ ਹਰੀਦੇਵ ਸ਼ਰਮਾ ਜੀ। ਉਹਨਾਂ ਨੂੰ ਬੇਨਤੀ ਹੈ ਕਿ ਐਮਪੀ ਸਾਹਿਬ ਨੂੰ ਸਨਮਾਨ ਚਿੰਨ੍ਹ ਦੇ ਕੇ ਬੋਲ ਸਿਆਪਤੀ ਰਾਮਚੰਦਰ ਮਹਾਰਾਜ ਕੀ।
ਗੁਰੂ ਜੀ ਵੱਲੋਂ ਐਮਪੀ ਸਾਹਿਬ ਨੂੰ ਸਨਮਾਨਿਤ ਕਰਦੇ ਹੋਏ ਔਰ ਆਸ਼ੀਰਵਾਦ ਦਿੰਦੇ ਹੋਏ ਸਾਡੇ ਐਮਪੀ ਸਾਹਿਬ ਸਰਦਾਰ ਮਨਜੀਤ ਸਿੰਘ ਜੀ ਔਜਲਾ ਜੀ। ਹਰੀਦੇਵ ਸ਼ਰਮਾ ਜੀ ਐਮਪੀ ਸਾਹਿਬ ਨੂੰ ਸਨਮਾਨਿਤ ਕਰਦੇ ਹੋਏ ਧੰਨਵਾਦ ਕਰਦੇ ਹਾਂ ਆਪਣੇ ਹੋਣਹਾਰ ਲੀਡਰ ਸਰਦਾਰ
ਸ਼ਰਮਾ ਜੀ। ਸ਼ਰਮਾ ਜੀ।
ਸ਼ਰਮਾ ਜੀ। ਸਰਦਾਰ ਮਹਿੰਦਰ ਸਿੰਘ ਸੋਨੀ ਜੀ ਨੂੰ ਸਨਮਾਨਿਤ ਕਰ ਰਹੇ ਨੇ। ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਆਪਣਾ ਕੀਮਤੀ ਸਮਾਂ ਕੱਢ ਕੇ ਸਾਡੇ ਵਿੱਚ ਪਹੁੰਚਣ ਦੀ ਕਿਰਪਾਲਤਾ ਕੀਤੀ ਹੈ।
ਸ਼ਰਮਾ ਜੀ।
ਬਾਬਾ ਹਰਭਜਨ ਸਿੰਘ।
ਮੈਂ ਬੇਨਤੀ ਕਰੂੰਗਾ ਨਿੱਕੀ ਫੌਜ। ਤੁਸੀਂ ਮੇਲਾ ਵੇਖਣ ਆਉਂਦੇ ਹੋ, ਉਹ ਸਾਡਾ ਉਤਸ਼ਾਹ ਹੋਰ ਵੱਧ ਜਾਂਦਾ ਏ। ਇਹ ਮੇਲਾ ਔਰ ਰਾਮਲੀਲਾ।
ਸਰ, ਅੱਛਾਈ ਦੀ ਜਿੱਤ ਹੈ ਬੁਰਾਈ ਤੇ। ਬੁਰਾਈ ਜਿੱਡੀ ਮਰਜ਼ੀ ਵੱਡੀ ਹੋ ਜਾਏ, ਅੱਛਾਈ ਦੇ ਅੱਗੇ ਨਾ ਬਹੁਤ ਛੋਟੀ ਪੈ ਜਾਂਦੀ ਹੈ। ਇਹ ਸੰਦੇਸ਼ ਹੈ। ਹਮੇਸ਼ਾ ਜਦੋਂ ਧਰਮ ਤੇ ਅਧਰਮ ਦੀ ਲੜਾਈ ਲੱਗੇ, ਧਰਮ ਦਾ ਸਾਥ ਦਿਓ, ਤੁਹਾਨੂੰ ਰਸਤਾ ਮਿਲ ਜਾਏਗਾ। ਕੋਈ ਦੋ ਚਿੱਤੇ ਹੋਣ ਦੀ ਲੋੜ ਨਹੀਂ ਹੈ। ਧਰਮ ਤੇ ਸੱਚ ਤੇ ਇਨਸਾਨ ਜਿਹੜਾ ਚੱਲਦਾ, ਉਹ ਹਮੇਸ਼ਾ ਹੀ ਕਾਮਯਾਬੀਆਂ ਮਿਲਦੀਆਂ। ਮੁਸ਼ਕਲਾਂ ਮੁਸੀਬਤਾਂ ਆਉਂਦੀਆਂ ਜ਼ਰੂਰ ਨੇ ਸੱਚੇ ਬੰਦੇ ਨੂੰ, ਪਰ ਉਹ ਨਿਕਲ ਜਾਂਦਾ। ਭਗਵਾਨ ਰਾਮ ਨੇ 14 ਸਾਲ ਦੇ ਬਨਵਾਸ ਦੇ ਵਿੱਚ ਇਹੋ ਹੀ ਸਾਨੂੰ ਸੰਦੇਸ਼ ਦਿੱਤਾ ਹੈ। ਆਓ, ਇਹ ਪਰਵ ਖੁਸ਼ੀਆਂ ਨਾਲ ਮਨਾਈਏ, ਮਿਲ ਜੁਲ ਕੇ ਇਹ ਤਿਉਹਾਰ ਮਨਾਈਏ। ਸਾਡਾ ਮਜ਼ਬੂਤ ਇਤਿਹਾਸ, 10,000 ਸਾਲ ਪੁਰਾਣਾ ਸਾਡਾ ਕਲਚਰ, ਸੱਭਿਅਤਾ, ਇਹੋ ਹੀ ਸਿਖਾਉਂਦੀ ਆਈ ਆ ਕਿ ਆਪਸੀ ਮਿਲ ਜੁਲ ਕੇ ਸਾਰਿਆਂ ਨੇ ਰਹਿਣਾ ਔਰ ਆਪਸੀ ਸੰਗਠਨ ਨੂੰ, ਭਾਈਚਾਰੇ ਨੂੰ ਮਜ਼ਬੂਤ ਰੱਖਣਾ। ਇਸ 150 ਕਰੋੜ ਦੀ ਆਬਾਦੀ ਦੇ ਵਿੱਚ ਹਰ ਭਾਰਤ ਵਾਸੀ ਨੂੰ ਮੇਰਾ ਸੰਦੇਸ਼ ਹੈ, ਆਪਸੀ ਭਾਈਚਾਰਾ ਕਾਇਮ ਰੱਖੋ ਤੇ ਦੇਸ਼ ਨੂੰ ਪਿਆਰ ਕਰੋ। ਬਹੁਤ ਬਹੁਤ ਧੰਨਵਾਦ ਜੀ, ਸ਼ੁਕਰੀਆ।
ਹਰੀਦੇਵ ਸ਼ਰਮਾ ਹੈ ਔਰ ਆਪਣੀ ਟੀਮ ਦੇ ਨਾਲ 26ਵਾਂ ਦੁਸਹਿਰਾ ਜਿਹੜਾ ਵਾ ਬਦੀ ਤੇ ਨੇਕੀ ਦੀ ਜਿੱਤ ਦਾ ਪ੍ਰਤੀਕ ਹੈ, ਉਹ ਮਨਾਇਆ ਗਿਆ ਹੈ। ਇਸ ਦੇ ਵਿੱਚ 15 ਤੋਂ 20 ਹਜ਼ਾਰ ਬੰਦਾ ਰਾਵਣ, ਕੁੰਭਕਰਨ ਔਰ ਮੇਘਨਾਥ ਦੇ ਜਿਹੜੇ ਪੁਤਲੇ ਜਲਾਏ ਗਏ ਨੇ ਕੰਟਰੋਲ ਦੇ ਨਾਲ, ਰਿਮੋਟ ਦੇ ਨਾਲ, ਉਹ ਤੁਸੀਂ ਵੇਖੇ। ਔਰ ਜਿੱਥੇ ਰਿਮੋਟ ਦੇ ਨਾਲ ਅਗਨੀ ਦਿੱਤੀ ਗਈ, ਉੱਥੇ ਮਨੋਹਰ ਝਾਕੀਆਂ ਵੀ ਸ਼੍ਰੀ ਰਾਮਚੰਦਰ ਜੀ, ਲਕਸ਼ਮਣ ਜੀ, ਹਨੂਮਾਨ ਜੀ, ਸੀਤਾ ਜੀ ਔਰ 35 ਹਨੂਮਾਨ ਜਿਹੜੇ ਆ ਗਰਾਊਂਡ ਦੇ ਵਿੱਚ ਢੋਲ ਢਮੱਕੇ ਦੇ ਨਾਲ ਦੁਸਹਿਰੇ ਦੀ ਰੌਣਕ ਨੂੰ ਚਾਰ ਚੰਦ ਲਾਉਣ ਵਾਸਤੇ ਆਏ ਹਨ। ਮੈਂ ਪੁਲਿਸ ਪ੍ਰਸ਼ਾਸਨ ਦਾ ਔਰ ਆਪਣੇ ਸਾਰੇ ਮੀਡੀਆ ਦਾ ਬਹੁਤ ਧੰਨਵਾਦੀ ਹਾਂ ਕਿ ਜਿਨ੍ਹਾਂ ਨੇ ਸਾਡੇ ਦੁਸਹਿਰੇ ਨੂੰ, ਜਿਹੜਾ ਕਿ ਰਾਮਨਗਰ ਔਰ ਨੌਸ਼ਹਿਰੇ ਸ਼ਰਮਾ ਕਲੋਨੀ ਦੇ ਵਿੱਚ ਮਨਾਇਆ ਜਾਂਦਾ, ਜਿਹੜਾ ਕਿ ਸਦਰ ਦੇ ਨਾਲ ਸੰਬੰਧਿਤ ਹੈ। ਮੈਂ ਸਾਰੇ ਅਫਸਰਾਂ ਦਾ ਫਿਰ ਇੱਕ ਵਾਰ ਧੰਨਵਾਦ ਕਰਦਾ ਹਾਂ। ਜੈ ਸ਼੍ਰੀ ਰਾਮ।
ਧੰਨਵਾਦ ਜੀ। ਸ਼ਰਮਾ ਜੀ, ਕੀ ਕਹਿਣਾ ਚਾਹੁੰਦੇ ਅੱਜ ਇਸ ਮੌਕੇ ਪਹੁੰਚੇ ਜੇ ਹਰੀਦੇਵ ਸ਼ਰਮਾ ਜੀ ਦੇ ਮੰਚ ਤੇ, ਕੀ ਕਹਿਣਾ ਚਾਹੁੰਦੇ?
ਪਹਿਲੋਂ ਤੇ ਮੈਂ ਮੰਚ ਦੇ ਵਿੱਚ ਆਏ ਸਾਰੇ ਪੱਤਰਕਾਰ, ਉਹਨਾਂ ਦਾ ਮੈਂ ਬਹੁਤ ਧੰਨਵਾਦੀ ਹੋਵਾਂਗਾ ਕਿ ਜਿਨ੍ਹਾਂ ਨੇ ਹਰੀਦੇਵ ਸ਼ਰਮਾ ਜੀ ਦੀ ਬਹੁਤ ਵੱਡਾ ਜਿਹੜਾ ਉਪਰਾਲਾ ਹੈ, ਇੱਕ ਪਿੰਡ ਦੇ ਵਿੱਚ ਵੀ ਰਹਿ ਕੇ ਸ਼ਹਿਰ ਨੂੰ ਪੂਰੀ ਮਾਤ ਦਿੰਦੇ ਨੇ ਔਰ ਹਮੇਸ਼ਾ ਹੀ 5-4 ਲੱਖ ਰੁਪਏ ਆਪਣੇ ਕੋਲੋਂ ਲਾ ਕੇ ਭਗਵਾਨ ਰਾਮਚੰਦਰ ਜੀ ਦੇ ਪਰਿਵਾਰ ਦੀ ਸ਼ੋਭਾ ਵਧਾਉਂਦੇ ਨੇ ਤੇ ਲੋਕਾਂ ਨੂੰ ਜਾਗਰਤ ਕਰਦੇ ਨੇ, ਤਾਂ ਜੋ ਸਮਾਜ ਸਾਡਾ ਆਪਣੇ ਧਰਮ ਨੂੰ ਭੁੱਲ ਕੇ ਕਿਤੇ ਭਟਕ ਨਾ ਜਾਏ। ਸੋ ਮੈਂ ਹਰੀਦੇਵ ਜੀ ਦਾ ਆਪਣੇ ਦਿਲੋਂ, ਤਹਿ ਦਿਲੋਂ ਹੀ ਧੰਨਵਾਦ ਵੀ ਕਰਦਾ, ਸਤਿਕਾਰ ਵੀ ਕਰਦਾ। ਸੋ ਅੱਜ ਦੀ ਜਿਹੜੀ ਗੱਲ ਆਪਾਂ ਕਰਨ ਜਾ ਰਹੇ ਹਾਂ ਕਿ ਹਰ ਆਦਮੀ ਨੂੰ ਪਤਾ ਹੈ ਕਿ ਬੁਰਾਈ ਦੀ ਹਮੇਸ਼ਾ ਹੀ ਹਾਰ ਰਹਿੰਦੀ ਹੈ। ਚਾਹੇ ਕੁਝ ਸਮੇਂ ਲਈ ਬੁਰਾਈ ਜ਼ਰੂਰ ਆਉਂਦੀ ਹੈ, ਲੇਕਿਨ ਉਹਦਾ ਟਾਈਮ, ਸਮੇਂ ਬਹੁਤ ਜਲਦੀ ਖਤਮ ਹੋ ਜਾਂਦਾ ਹੈ। ਸੋ ਅੱਗੇ ਜਾ ਕੇ ਉਹਨਾਂ ਨੇ ਜਿਹੜੀਆਂ ਵੀ ਕੁਛ ਕੀਤਾ, ਹਰੀਦੇਵ ਜੀ ਦੀ, ਸ਼ਰਮਾ ਜੀ ਦੀ ਸਟੇਜ ਦੇ ਵਿੱਚ ਰਾਮਲੀਲਾ ਦਾ ਮੰਚਨ ਹੋਇਆ। ਪਾਇਲਟ ਗਰੁੱਪ ਔਰ ਗੁਰਸ਼ਰਨ ਸਿੰਘ ਜੀ ਬੱਬਰ ਜੀ, ਉਹਨਾਂ ਦੇ ਬੇਟੇ ਜੀ ਨੇ 2 ਦਿਨ ਤੱਕ ਆਪਣੀ ਰਾਮਲੀਲਾ ਦਿਖਾ ਕੇ ਸਾਰਿਆਂ ਨੂੰ, ਸਾਰੇ ਦੇਸ਼ ਵਾਸੀਆਂ ਦੇ ਨਾਲ ਨਾਲ, ਪੱਤਰਕਾਰਾਂ ਦੇ ਨਾਲ ਨਾਲ ਆਪਣੇ ਮਜੀਠੇ ਦੇ ਵਿੱਚ, ਹਲਕੇ ਦੇ ਵਿੱਚ ਆਪਣਾ ਬਹੁਤ ਹੀ ਵਧੀਆ ਜਿਹੜਾ ਰਾਮਲੀਲਾ ਦਿਖਾ ਕੇ ਲੋਕਾਂ ਨੂੰ ਜਾਗਰਤ ਕੀਤਾ।
ਮੈਂ ਅੱਗੇ ਨਾ ਕਹਿੰਦਾ ਹੋਇਆ, ਬਹੁਤ ਲੰਬਾ ਜਿਹੜਾ ਰਮਾਇਣ ਮੈਂ ਕਾਫੀ ਪੜ੍ਹੀ ਹੈ, ਸੋ ਮੈਂ ਆਪਣੇ ਵਿਚਾਰਾਂ ਨੂੰ ਇੱਥੇ ਹੀ ਰੋਕ ਦਿਆਂਗਾ ਤੇ ਔਰ ਸਾਰੇ ਪੱਤਰਕਾਰਾਂ ਦਾ ਔਰ ਹਰੀਦੇਵ ਸ਼ਰਮਾ ਜੀ ਦਾ ਮੈਂ ਧੰਨਵਾਦ ਕਰਾਂਗਾ ਜੀ ਇੱਥੇ ਤੱਕ।